ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰਦੋਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੋਬਨ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਤੋਕੜ ਗੱਬਨ ਝੋਟੀ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ ਤੇ ਤਿੰਨ ਤੁਹਾਨੂੰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਦੋ ਸੂਈਆਂ ਤੇ ਇੱਕ ਗੱਬਣ ਹੈ। ਸੂਈਆਂ ਦੀ ਆਪਣੀ ਇੱਥੇ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਬਨ ਆਪਣੀ ਪਾਸ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚੁਆਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਠੀਕ ਠਾਕ ਜੀ ਸਿਹਤ?
ਵਧੀਆ ਵਧੀਆ, ਤੁਸੀਂ ਦੱਸੋ?
ਹਾਂਜੀ ਹਾਂਜੀ, ਵਧੀਆ ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਜੋਬਨ ਵੀਰ ਜੀ, ਪਿੰਡ ਹਰਦੋਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
843774 ਤੇ 22925 ਵੀਰ ਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਅੱਜ ਤਿੰਨ ਗਾਵਾਂ ਤੇ ਇੱਕ ਤੋਕੜ ਗੱਬਣ ਮੱਝ ਹੈ ਹਨਾ?
ਹਾਂਜੀ, ਇੱਕ ਝੋਟੀ, ਹਾਂਜੀ, ਬਹੁਤ ਵੱਡੀ ਝੋਟੀ ਜਾਣ ਤੇ ਦਿਖਾਵਾਂਗੇ ਤੋਕੜ ਗੱਭਣ, ਬਹੁਤ ਵਧੀਆ ਸਫਾਈ ਵਾਲੀ।
ਠੀਕ ਹੈ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਗਾਂ ਹੈ ਤੋਂ ਹੀ ਆਪਾਂ ਕਰ ਲਈਏ। ਆ ਬੱਚਾ ਜੇ ਇਹਦਾ?
ਹਾਂਜੀ ਵੀਰ ਜੀ, ਆਜ ਬੱਚਾ ਪੰਜਾਂ ਪੰਜਾਂ ਛੇਆਂ ਦਿਨਾਂ ਦੀ ਸੂਈ ਜੇ।
ਕਿੰਨਾ ਦੁੱਧ ਤਿਆਰ ਕਰ ਗਈ ਹੈ?
ਇਹਦੇ ਕੋਲ ਵੀਰ ਜੀ ਉਤਰਾ ਦੇ 17-18 ਕਿਲੋ ਹੋਊਗਾ, 16 ਲੀਟਰਾਂ ਦੀ ਗਰੰਟੀ ਹੈ। ਕੋ ਦੁੱਧ ਵਾਲੇ ਭਲਾ ਕੋ ਬੋਲਣ ਵਾਲੇ, 16 ਲੀਟਰ ਹੋਊਗਾ ਖੁੱਲਾ ਡੁੱਲਾ।
ਅੱਛਾ, ਤੇ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਤੇ ਵੀਰ ਜੀ 22-23 ਲੀਟਰ ਚ ਹੋਊਗੀ ਵੱਛੀ। ਵੇਖੋ ਸਫਾਈ ਸਫਾਈ ਕਿੰਨੀ, ਜਾਤ ਨਸਲ ਬੜੀ ਜੇ।
ਚਲੋ ਖੋਲੋ ਹਾਂ ਫਿਰ, ਤੋਰ ਦਈਏ।
ਹਾਂਜੀ ਹਾਂਜੀ, ਥੱਲਿਓ ਚੰਗੀ ਸਾਫ਼ ਤਿਆਰ ਹੋਈ ਜੇ, ਥਣ ਤੁਹਾਨੂੰ ਬਹੁਤ ਟੌਪ ਦਾ ਲੱਗਾ ਜੇ, ਵੇਖੋ ਵੈੜ ਨੂੰ।
ਬਾਕੀ ਇਹ ਆ ਵੀ ਥੱਲਿਓ ਚੰਗੀ ਬਣੀ ਆ। ਤੋਰ ਦੋ ਫਿਰ ਇੱਕ ਵਾਰੀ ਨਾ।
ਨਸਲ ਬਹੁਤ ਜੇ ਵੈੜ ਤੇ। ਬੂਥੀ ਦਿਖਾ ਦਿੰਦੇ ਆਪਾਂ।
ਮੂੰਹ ਸਾਨੇ ਆ ਗਿੱਠ ਕੇ ਬੂਥੀ ਲੱਗੀ।
ਨਿੱਕਾ ਜਿਹਾ ਗਿੱਠ ਕ ਮੂੰਹ ਲੱਗਾ ਜੇ ਵੇਖੋ।
ਛੋਟੇ ਛੋਟੇ ਕੰਨ ਹੈਗੀ, ਜਰਸੀ ਕ੍ਰੋਸ ਚ ਆ।
ਹਾਂਜੀ ਹਾਂਜੀ, ਬਹੁਤ ਵਧੀਆ ਬਰੀਡ ਵਾਲੀ ਵੈੜ ਜੀ।
ਤੇ ਉਤਰਾ ਇਹ ਆ ਵੀ ਕੱਦ ਕਾਠ ਚੰਗੇ ਦੀ ਹੈ ਜਰਸੀਆਂ ਦੇ ਹਿਸਾਬ ਨਾਲ।
ਪਲੀ ਜੁੜੀ ਜੇ, ਵੱਡੀ ਜੇ ਵੈੜ। ਲੈ ਪੁੱਤ ਲਾ ਇਧਰ ਦੇਖੋ, ਠੰਡੀ ਵੇਖੋ ਕਿੰਨੀ ਜੇ।
ਸਾਰੀ ਠੰਡੀ ਠੰਡੀ ਜੀ।
ਤੇ ਆ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ।
ਥਣ ਵਿਖਾਓ ਕਿੱਡੇ ਗੈਪ ਤੇ ਲੱਗੇ, ਕਟ ਕਟ ਕੇ ਇੱਕੋ ਜਿਹੇ ਲੱਗੇ ਜੇ ਵੇਖੋ।
ਆਹ ਦੇਖ ਸਕਦੇ,
ਨੋਕ ਵਾਲਾ।
ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਥਣ ਆ। ਤੇ ਚਿਹਰਾ ਵੀ ਇਹਦਾ ਇੱਕ ਵਾਰੀ ਦੇਖ ਸਕਦੇ।
ਹਾਂਜੀ, ਬਹੁਤ ਵਧੀਆ ਵੈੜ ਜੇ ਵੇਖੋ, ਨਿੱਕੀ ਜਿਹੀ ਗਿੱਠ ਕੀ ਬੂਥੀ, ਨਿੱਕੇ ਨਿੱਕੇ ਕੰਨ
ਹਾਂ, ਠੰਡੀ ਬਰਫ
ਠੀਕ ਹੈ,
ਲੱਗੇ ਜੇ, ਬਹੁਤ ਠੰਡੀ ਬਰਫ ਵਰਗੀ ਜੇ ਵੱਛੀ।
ਵਰਗੀ ਹੈ।
ਲੈ ਜਾਓ ਫਿਰ।
ਦੁੱਧ ਵਿੱਚ 20 ਤੋਂ ਪਲੱਸ ਹੀ ਚੱਲੂਗੀ।
ਠੀਕ ਹੈ,
ਹਾਂਜੀ, ਹੁਣ ਖਾਲੀ ਹੋ ਗਈ ਜੇ ਹੁਣ 16 ਜੇ 17 ਲੀਟਰ ਬੋਲਾ ਜੇ ਨਾਲੇ ਦੁੱਧ ਨਾਲੇ ਕੋਈ।
ਥਾਂ ਥੋੜੇ ਕਿਹੜਾ ਲੱਗਾ। ਠੰਡੀ ਠੰਡੀ ਬੜੀ ਜਾ ਸੀ ਜੀ। ਤਾਂ ਮਰਜੀ ਬੈਠੇ ਜਿੰਨੇ ਮਰਜ਼ੀ ਭਲਾ ਸਾਰਾ ਬੈਠੇ ਰਹੋ ਉਧਰ ਉਧਰ ਹੀ।
ਠੰਡੀ ਠੰਡੀ ਬਹੁਤ ਜੇ, ਭਲਾ ਉਧਰ ਉਧਰ ਹੀ ਬਹਿ ਕੇ ਚੋਂਦੇ ਰਹੋ। ਇੱਧਰ ਦੇਖੋ ਇਸ ਤਰ੍ਹਾਂ ਵੇਖੋ, ਇਹਨੇ ਕੋਈ ਚੱਕਰ ਹੀ ਨਹੀਂ।
ਠੀਕ ਹੈ,
ਹਾਂਜੀ, ਵੇਖੋ ਮਾਰ ਕੇ ਤਾਂ ਦਿਖਾ, ਕੀ ਗੱਲ ਆ? ਇਹ ਵੇਖੋ,
ਠੰਡੀ ਪਾ ਤੇ ਬੈਠੇ ਰਹੋ।
ਠੀਕ ਹੈ।
ਹਾਂਜੀ, ਇਹ ਵੇਖੋ ਬਰਫੀ ਜੇ ਬੈਠ।
ਤੇ ਇਹਦਾ ਮੁੱਲ ਫਿਰ?
ਵੇਖ ਲਓ, ਜਿਹੜੀਆਂ ਵੱਛੀਆਂ ਲੋਕ 73 ਵੀ ਤੇ 80 80 ਹਜ਼ਾਰ ਮੰਗੀ ਜਾਂਦੇ।
ਹਾਂਜੀ।
62,000 ਦੀ ਵੱਛੀ ਦੇ ਦੀ ਹਾਂ ਨਾ ਵੀ।
ਅੱਛਾ, 62,000 ਦੀ।
ਹਾਂਜੀ, 62,000 ਦੀ ਵੱਛੀ ਕਰ ਦਾਂਗੇ, ਕੋਈ ਨਹੀਂ ਗੱਲ ਨਹੀਂ ਵੀਰ, ਫੋਨ ਲਾਊ ਮਾਨ ਤਾਨ ਕਰ ਦਾਂਗੇ।
ਛੋਟ ਕਰ ਦੋਗੇ ਵਿੱਚ? ਚਲੋ 2000 ਛੋਟ ਕਰ ਦਿਓ ਫਿਰ, 60,000 ਦੀ ਦੇ ਦਿਓ।
ਚਲੋ 60,000 ਦੀ ਦੇ ਦਾਂਗੇ। ਹਾਂਜੀ, ਏਡੀ ਵੱਛੀ ਪਰ ਵੇਖੋ ਦੁੱਧ 20 ਤੋਂ ਵੀ ਜੀ ਬਾਲਾ ਬਾਹਰ ਹੀ ਕੱਢੂਗੀ ਜੇ।
ਠੀਕ ਹੈ ਜੀ। ਠੀਕ ਹੈ।
ਹਾਂਜੀ ਹਾਂਜੀ, ਥਾਣ ਵੇਖੋ ਠੰਡੀ ਬੜੀ ਆ ਤੇ ਇੱਧਰ ਵੇਖੋ ਕਹਿ ਚਲੋ ਲੱਤਾਂ ਇਹ ਪੁੱਟਦੀ ਕਿੱਥੇ ਰੱਖ ਲੈਂਦੀ ਬੈਠ ਤੇ ਬਹੁਤ।
ਠੀਕ ਹੈ ਜੀ। ਬਾਕੀ ਠੰਡੀ ਸੀਲ ਆ, ਜਿਹਨੇ
ਹਾਂਜੀ, ਨਸਲ ਬਹੁਤ।
ਹਾਂਜੀ, ਠੰਡੀ।
ਘਰ ਚੋਣੀ ਆ ਉਹਦੇ ਲਈ ਚੰਗੀ ਆ।
ਹਾਂਜੀ, ਚੱਲ
ਹਾਂਜੀ, 20 ਤੋਂ ਪਲੱਸ ਹੀ ਚੱਲੂਗੀ ਵੀਰ ਜੀ ਵੱਛੀ ਵੀ, 20 ਤੋਂ ਬਾਅਦ ਦੁੱਧ ਕੱਢੂਗੀ ਫੁੱਲ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਵੱਛੀ ਬਹੁਤ ਚੰਗੀ।
ਤੇ ਆਹ ਗੱਬਨ ਜੇ?
ਹਾਂਜੀ, ਇਹ ਗੱਬਣ ਵੱਛੀ ਜੇ ਵੀ ਬਹੁਤ ਚੰਗੀ ਜੇ।
ਚੰਗੀ ਸਾਂਭੀ ਸੁੰਬੀ ਆ, ਰਾਜੀ ਆ ਜਿਹੜੀ ਪੂਰੀ ਹੈ ਨਾ।
ਹਾਂਜੀ, ਚੰਗੀ ਵਧੀਆ ਵੱਛੀ ਜੇ ਫੁੱਲ। ਇਹ ਛੱਡ ਚ ਲਈ ਵੀਰ ਜੀ ਵੱਛੀ।
ਅੱਛਾ,
ਹਾਂਜੀ, ਇਹ ਬਹੁਤ ਨਖਰਾ ਵੱਛੀ ਤੇ।
ਕਿੰਨੇ ਕੁ ਦੁੱਧ ਵਾਲੀ ਆ ਇਹ?
ਇਹ ਵੀਰ ਜੀ ਪਹਿਲਣ ਜੇ, ਮੂੰਹ ਚਾਰ ਦੰਦ ਜੇ।
ਅੱਛਾ,
ਹਾਂਜੀ, ਚੌਗੀ ਛੱਗੀ ਜੇ ਇਹਦੇ। ਵੇਖੋ ਹੁਣ ਕਿੰਨਾ ਕੱਢਦੀ ਜੇ।
ਠੀਕ ਹੈ।
ਛੱਡ ਵਾਲਾ ਕੋ ਵੱਛੀਆਂ ਚੰਗੀਆਂ ਹੁੰਦੀਆਂ, ਮੇਰ ਤੇ ਕੱਢੂਗੀ 16 17 ਕਿਲੋ ਪਹਿਲੇ ਨਹੀਂ ਕੱਢ ਦੂਗੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ,
ਇਹ ਆ ਵੀ ਸੋਹਣੇ ਰੰਗ ਰੂਪ ਦੀ ਆ।
ਪ੍ਰਿੰਟ ਬਹੁਤ ਚੰਗਾ, ਬੂਥੀ ਵੇਖੋ ਇਹਦੀ ਵੀ।
ਫੜੋਂ ਜੀ।
ਆ ਵੇਖੋ ਥਲੇਰੇ ਦੀ ਔਲ ਕਰਦੀ, ਖੁੱਲੀ ਛੱਡੀ ਇਹਨਾਂ ਨੇ, ਆਪਾਂ ਪਾਇਆ ਨੁਕਤਾ ਜਾਂ ਤੇ ਇਹਦੀ ਔਲ ਕਰਦੀ ਥੋੜੀ ਜੀ।
ਠੀਕ ਹੈ। ਬਾਕੀ ਥੱਲਿਓਂ ਚੰਗੀ ਭਰੂਗੀ।
ਹਾਂਜੀ, ਬਹੁਤ ਚੰਗੀ ਵੱਛੀ ਜੇ ਵੀ ਯਾਦ ਨਾਲ ਵੀ।
ਪੂਲੀ ਜੀ ਵੱਛੀ ਹੈ ਤੇ
ਅਜੇ ਕੋਈ ਦਿਨ ਜਿਹਨੇ ਲੈ ਜਾਣੇ ਆ।
ਹਾਂਜੀ, ਕੋਈ 15-20 ਦਿਨ ਕੱਢਦੀ ਜਾਏ ਵੱਛੀ, ਚੰਗੀ ਭਰੂਗੀ। ਆਖੇ ਥਲੇਰੇ ਔਲ ਕਰਦੀ ਜੇ।
ਲੈ ਜਾਓ ਫਿਰ।
ਚੰਗੀ ਵਧੀਆ ਵੀਰ ਜੀ, ਸਾਫ਼ ਤਿਆਰ ਹੋਣੀ ਵੱਛੀ ਜੇ, ਬਹੁਤ ਚੰਗੀ ਜੇ ਨਸਲ। ਪ੍ਰਿੰਟ ਵੇਖੋ ਕਿੰਨਾ ਚੰਗਾ ਲੱਗਾ। ਲੈ ਪੁੱਤ, ਥਲੇਰੇ ਦੀ ਔਲ ਕਰਦੀ ਥੋੜੀ ਜੀ। ਹਟ ਜਾ ਪਿੱਛੇ।
ਆਹ ਦੇਖ ਸਕਦੇ ਥਣ ਦੇ ਲਾਗੇ ਤੋਂ।
ਚੰਗਾ ਤਿਆਰ ਕਰੋ ਵੀਰ ਜੀ ਥਣ।
ਥਣ ਬੜਾ ਵਧੀਆ ਲੱਗਾ ਜੀ।
ਤੇ ਇੱਕ ਵੀ ਛਾਂਗ ਜੀ ਨਾਲ ਲੱਗੀ ਆ।
ਨਹੀਂ ਵੀਰ ਜੀ, ਉਹ ਨਹੀਂ ਜੇ ਚੱਲਦੀ।
ਠੀਕ ਆ।
ਹਾਂਜੀ, ਬਾਕੀ ਜਿਹੜਾ ਵੀਰੋ ਆਪਣੀ ਪਾਸ ਕਰਕੇ ਖੜਨੀ ਆ।
ਠੀਕ ਆ।
ਹਾਂਜੀ, ਤੁਹਾਨੂੰ ਤਾਂ ਪਹਿਲਾਂ ਆ ਪਹਿਲਾਂ ਦੀ ਨਹੀਂ, ਬਾਅਦ ਚ ਕੋਈ ਪਤਾ ਵੀ ਨਹੀਂ ਜੇ ਸੂ ਕੇ।
ਹਾਂਜੀ ਹਾਂਜੀ।
ਅੱਛਾ ਕਰ ਪਿੱਛੇ ਕਰ ਲਾ। ਠੀਕ ਆ।
ਤੇ ਇਹਦਾ ਮੁੱਲ ਫਿਰ?
ਜੇ ਤਿਆਰ ਹੋਈ ਵੀਰ ਜੀ ਵੱਛੀ, ਤੁਹਾਨੂੰ ਪਤਾ ਫਿਰ ਕਿੰਨੇ ਦੀ, ਫਿਰ ਤਾਂ ਭਲਾ 65,000 ਦੀ ਛੱਡਦੇ ਆਪਾਂ ਵੀ।
ਹਾਂਜੀ ਹਾਂਜੀ।
ਤੇ ਇਹਦੀ 55,000 ਦੀ।
55 ਦੀ ਕਿ ਕਰ ਦਈਏ ਛੋਟ ਛਾੜ?
ਹਾਂਜੀ, ਚਲੋ ਕਰ ਦੋ, ਜਿੱਥੇ ਕਹੋਗੇ ਦੇ ਦਾਂਗੇ। ਵੱਛੀ ਵੇਖੋ, ਬਾਕੀ ਛੱਡਦੀ ਫੀਡ ਫੜ ਜਾਓਗੇ।
ਆਪ ਹੀ ਕਰ ਦਿਓ ਫਿਰ।
ਵੱਛੀ ਬਹੁਤ ਚੰਗੀ ਹੈ, ਸਫਾਈ ਵੇਖੋ ਵੱਛੀ ਦੀ ਕਿੰਨੀ ਜੀ।
ਹਾਂਜੀ, ਇਹ ਆ ਵੀ ਸਾਂਭੀ ਸੁੰਭੀ ਚੰਗੀ ਆ, ਰਾਜੀ ਆ ਜਿੰਨੀ ਵੀ ਆ।
ਹਾਂਜੀ, ਚੰਗੀ ਵਧੀਆ। ਹਾਂਜੀ, ਰਾਜੀ ਫੁੱਲ ਜੇ ਵੱਛੀ, ਬਰੀਡ ਬੜੀ ਜੇ ਵੱਛੀ।
ਹਾਂਜੀ।
ਹਾਂਜੀ, 52,000 ਦੀ ਦੇ ਜੀਏ।
ਕਿੰਨੇ? 50 ਦੀ ਦੇ ਦਈਏ ਪੂਰੇ ਦੀ।
ਚਲੋ 500 ਕੋਲ ਛੱਡ ਦਾਂਗੇ।
ਠੀਕ ਹੈ ਜੀ।
ਹਾਂਜੀ, ਹਜ਼ਾਰ ਹੀ ਛੱਡ ਦਾਂਗੇ 50 ਚ ਵੀਰ ਜੀ ਵੱਛੀ।
ਠੀਕ ਹੈ। ਠੀਕ ਆ।
ਸਾਂਭ ਸੂਮ ਕਰੇਗਾ ਵੱਛੀ ਬਹੁਤ ਚੰਗੀ ਤਿਆਰ ਹੋਏਗੀ ਜੀ।
ਤੇ ਜਿਹੜੀ ਹੁਣ ਆ ਗਾਂ ਜੇ?
ਹਾਂਜੀ ਵੀਰ ਜੀ, ਇਹਦੇ ਥੱਲੇ ਦੁੱਧ ਹੋਊਗਾ 18 ਕਿਲੋ।
ਅੱਛਾ, ਤਿਆਰ ਬਿਲਕੁਲ?
ਹਾਂਜੀ, ਲੀਟਰ ਵਾਲਾ। ਹਾਂਜੀ, ਲੀਟਰ ਵਾਲਾ।
ਠੀਕ ਆ।
ਦੋ ਟਾਈਮ ਚੋ ਖੜੇ, ਆਪਣਾ ਕੋਈ ਤਿੰਨ ਟਾਈਮ ਚੋ ਖੜੇ ਵੀਰ ਜੀ।
ਠੀਕ ਆ।
ਆ ਜੇ ਬੱਚਿਆਂ ਦਾ ਗਾੜੀ ਬੈਠਾ ਜੀ, ਮਗਰ ਵੱਛਾ ਜੇ।
ਆ ਗਈ ਜੇ ਮਗਰ? ਠੀਕ ਹੈ।
ਹਾਂਜੀ, ਆਪਣੇ ਹਿਸਾਬ ਨਾਲ 20 ਦਿਨਾਂ ਦੀ, 25 ਦਿਨਾਂ ਦੀ ਸੂਈ ਜੇ ਨਾਲੇ।
ਠੀਕ ਹੈ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਆ ਫਿਰ ਤੋੜ।
ਬਾਕੀ ਥਣ ਕਾਫੀ ਚੰਗਾ ਲੱਗਾ ਜਿਹੜਾ ਇਹਦੇ ਕੋਲ।
ਵਿਨੀਤ, ਇੱਧਰ ਆ ਜਾਓ।
ਲੈ ਜਾ।
ਇਹ ਵੀ ਬਹੁਤ ਠੰਡੀ ਸੀ ਵੀਰ ਜੀ ਵੈੜ।
ਥਾਂ
ਨਾੜ ਵੇਖਾਓ ਦੁੱਧ ਵਾਲੀ, ਕਿੱਡੀ ਕਿੱਡੀ ਮੋਟੀ ਲੱਗੀ ਜਿਹਨੂੰ ਪੈਪ।
ਥਾਂ ਦਿਖਾ ਦੇ
ਆ ਵੇਖੋ ਤੁਹਾਡੇ ਬੰਨੇ।
ਬਾਕੀ ਥਣ ਬੜਾ ਕਮਾਲ ਦਾ ਵਾ, ਇਹੋ ਜਿਹਾ ਥਣ ਆ ਜਿਹੜਾ ਗਾਵਾਂ 'ਚ ਘੱਟ ਲੱਭਦਾ ਥੋੜਾ ਜਿਹਾ।
ਹਾਂਜੀ, ਘੱਟ ਲਾਓ।
ਦਿਖਾ ਦੋ ਥਾਂ ਤੁਹਾਨੂੰ ਬੜਾ ਕੈਮਰਾ ਮਾਰ ਕੇ।
ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ। ਲੈ ਜਾਓ ਜੀ। ਤੇ ਆ ਵੀਰ ਜੀ 19 21 ਆਪਾਂ ਨੂੰ ਇੱਕ ਪਾਸਾ ਵੱਡਾ ਨਹੀਂ ਲੱਗਦਾ?
ਆ 19 21 ਦਾ, 19 21 ਦਾ ਹਾਂਜੀ ਹੈਗਾ ਜੀ, 19 21 ਦਾ ਫਰਕ ਜ਼ਿਆਦਾ ਨਹੀਂ ਜੇ, ਪੰਜ ਚਾਰ ਧਾਰਾਂ ਦਾ ਉਧਰ ਉਧਰ ਹੀ ਹੋ ਸਕਦਾ ਜੀ।
ਠੀਕ। ਅੱਛਾ, ਧਾਰਾਂ ਦਾ 19 21 ਦਾ ਫਰਕ ਹੈਗਾ ਹੈ।
ਹਾਂਜੀ ਹਾਂਜੀ ਹਾਂਜੀ, 19 21 ਦਾ ਹੈਗਾ। ਹਾਂਜੀ, ਆਪਾਂ ਸੱਚ ਦੱਸ ਕੇ ਦੇਣੀ ਆ ਵੀਰ ਜੀ, ਬਾਅਦ ਕੋਈ ਗਾਲਾਂ ਕੱਢੇ ਖੜ ਕੇ, ਉਹ ਕੰਮ ਨਹੀਂ ਆਪਾਂ ਕਰਨਾ।
ਤੇ ਹਾਂਜੀ ਹਾਂਜੀ। ਤੇ ਮੁੱਲ ਫਿਰ ਇਹਦਾ
ਵੇਖ ਲਓ, ਜਾਇਜ਼ ਹੀ ਦੇ ਦੀ ਅੱਜ ਤੇ।
ਕਿੰਨੇ ਦੀ?
47,000 ਦੀ ਵੈਟ ਦੇ ਦੀ।
45 ਦੀ ਦੇ ਦਈਏ।
ਚਲੋ ਦੇ ਦਾਂਗੇ, ਕੋਈ ਗੱਲ ਨਹੀਂ ਵੀਰ ਜੀ, ਫੋਨ ਲਾਓ, ਥੋੜਾ ਬਹੁਤਾ ਮਾਨਤਾਨ ਹੋਰ ਕਰ ਦਾਂਗੇ ਮੌਕੇ ਤੇ।
ਠੀਕ ਹੈ,
ਬਾਕੀ ਇਹਨੇ ਦੁੱਧ ਵਾਲੀ 17 18 ਕਿਲੋ ਵਾਲੀ ਵੈਟ ਕੋਈ ਦਿੰਦਾ ਨਹੀਂ ਜੀ ਇੰਨੇ ਦੀ।
ਠੀਕ ਹੈ, ਠੀਕ ਆ।
ਹਾਂਜੀ, ਬਾਕੀ ਪ੍ਰਿੰਟ ਚੰਗਾ ਤੁਹਾਨੂੰ ਪਤਾ ਦਾ ਵੀ।
ਤੇ ਆਹ ਝੋਟੀ ਤੋਕੜ ਗੱਭਣ, ਚੈੱਕ ਪਾਸ,
ਹਾਂਜੀ, ਇਹ ਤੋਕੜ ਗੱਭਣ ਵੀਰ ਜੀ, ਬਹੁਤ ਵੱਡੀ ਝੋਟੀ ਜੀ। ਹਾਂਜੀ, ਚੱਕ ਪਾਸ ਜੇ ਤੇ ਮਹੀਨੇ ਆ ਜੀ।
ਕੱਦ ਕਾਠ ਪੱਖੋਂ ਇਹ ਕਿ ਜਵਾਨ ਆ ਪੂਰੀ ਹਨਾ।
ਹਾਂਜੀ, ਪੂਰੀ ਵੱਡੀ ਜੀ, ਉਧਰ ਦੀ ਝੋਟੀ ਇੱਧਰ ਦੀ ਨਹੀਂ ਝੋਟੀ ਜੇ।
ਕਿੰਨਵਾਂ ਸੂਆ ਸੂਣਾ ਇਹਨੇ?
ਇਹ ਪਹਿਲੇ ਅੱਗੇ ਸੂਆ ਤੇ ਦੂਜੇ ਸੂਣਾ ਜੇ ਵੀਰ ਜੀ ਨੇ।
ਠੀਕ ਆ।
ਹਾਂਜੀ, ਵੇਖੋ ਕੱਦ ਵੇਖੋ ਸਾਰੀਆਂ ਨੂੰ ਉੱਚਾ ਜਾਵੇ, ਕਿੱਥੇ ਕੱਦ ਆਉਣ ਡਿਆ।
ਕਿੰਨੇ ਚਿਰ ਦੀ ਚੈੱਕ ਪਾਸ ਆ? ਹਾਂਜੀ।
ਇਹ 3 ਮਹੀਨਿਆਂ ਦੀ ਵੀਰ ਜੀ, ਇਹਨੂੰ 3 ਮਹੀਨੇ ਆਇਆ, 3 ਮਹੀਨੇ ਪੂਰੇ ਨਹੀਂ ਤੇ 15 ਤਰੀਕ ਨੂੰ।
ਅੱਛਾ ਅੱਛਾ, ਠੀਕ ਆ।
ਹਾਂਜੀ, ਥੋੜੇ ਦਿਨ ਘੱਟ ਹੈ 3 ਮਹੀਨਿਆਂ ਤੋਂ। ਹਾਂਜੀ, 100% ਆਪਣੀ ਗਰੰਟੀ ਆ ਸੂਣ ਵਾਲੀ ਦੀ ਵੀਰ ਜੀ।
ਕਿੰਨੇ ਦਿਨਾਂ 'ਚ ਕੋਈ ਚੈੱਕ ਕਰਾ ਲੇ?
ਪੰਜਾਂ ਪੰਜਾਂ ਦਿਨਾਂ ਦੇ ਵਿੱਚ ਵਿੱਚ ਕਰਾ ਲਏ, 10 ਦਿਨਾਂ ਦੇ ਵਿੱਚ ਕਰਾ ਲਏ, ਆਪਣੀ 10 ਦਿਨਾਂ ਦੀ ਗਰੰਟੀ ਹੋਊਗੀ।
ਠੀਕ ਆ,
ਹਾਂਜੀ, 15 ਤਰੀਕ ਤੱਕ ਆਪਣੀ ਗਰੰਟੀ ਝੋਟੀ ਦੀ।
ਠੀਕ ਆ।
ਹਾਂਜੀ ਹਾਂਜੀ, 3 ਮਹੀਨਿਆਂ ਦੀ ਪੂਰੀ ਫੁੱਲ, 15 ਤਰੀਕ ਨੂੰ ਤੇ ਚੌਥਾ ਮਹੀਨਾ ਲੱਗ ਜਾਣਾ ਜਿਹਨੂੰ।
ਤੇ ਦੁੱਧ ਹੁਣ?
ਦੁੱਧ ਵੀਰ ਜੀ ਕੋਲ 6 ਕਿਲੋ ਜੇ।
ਠੀਕ ਆ, ਤੋਰ ਦੋ ਫਿਰ।
ਹਾਂਜੀ, ਬਹੁਤ ਵੱਡੀ ਝੋਟੀ ਜੇ, ਵੇਖੋ ਕੱਦ ਵੇਖੋ ਕੁੜੀ, ਹਾਈਟ ਵੇਖੋ ਗੱਡੀ ਜੇ।
ਕੱਦ ਚੰਗਾ ਤਰ੍ਹਾਂ ਦਾ।
ਉਧਰ ਦੀ ਝੋਟੀ ਆਪਣੀ ਇੱਧਰ ਦੀ ਝੋਟੀ ਨਹੀਂ ਜੇ।
ਸਿੰਘ ਸੁੰਗ ਬੜਾ ਵਧੀਆ ਲੱਗਾ ਜੀ।
ਸਿੰਘ ਸੁੰਗ ਬਹੁਤ ਵਧੀਆ ਲੱਗਾ ਤੇ ਕੱਦ ਵੇਖੋ ਕਿੱਡਾ ਝੋਟੀ ਦਾ।
ਇਹ ਆ ਵੀ ਜਿਹੜਾ ਕੋਈ ਲੈ ਜਾਊਗਾ ਤੇ ਝੋਟੀ ਜਿਹੜਾ ਪੂਰੀ ਕੋਈ ਸਾਂਭ ਲੂਗਾ, ਝੋਟੀ ਦਾ ਵਜਨ ਵੀ ਡਬਲ ਹੋ ਜਾਣਾ ਵਾ ਹੁਣ ਨਾਲ।
ਹਾਂਜੀ, ਸਾਂਭ ਵਾਲੇ ਡਬਲ ਹੋਣਗੇ ਵੀਰ ਜੀ। ਵਜਨ ਵੀ ਡਬਲ ਹੋ ਜਾਣਾ ਤੇ ਰੇਟ ਵੀ ਡਬਲ ਹੋ ਜਾਣਾ ਇਹਦਾ। ਬਹੁਤ ਵੱਡੀ ਝੋਟੀ ਜੇ, ਵੇਖੋ ਬਹੁਤ ਸਫਾਈ ਵਾਲੀ ਜੇ। ਲੈ ਪੁੱਤ,
ਲੈ ਆਓ ਜੀ,
ਖਾਓ ਜੇ ਥਣ ਥਣ ਲੱਗ ਆਉਂਦੀ। ਉਹ ਡਰਦੀ
ਲੈ ਜਾ, ਥੋੜਾ ਡਰਦੀ ਡਰਦੀ ਆ, ਲੈ ਜਾਓ ਕੋਈ ਨਹੀਂ।
ਹਾਈ।
ਲੈ ਜਾ ਕੋਈ ਉੱਥੇ ਦਿਖਾ, ਡਰਦੀ ਆ ਨਾ ਕੈਮਰੇ ਤੋਂ।
ਉਹ ਵੱਡੀ ਪਹਿਲੇ ਨੰਬਰ ਵਾਲੀ ਬੈਠ ਤੇ ਕੈਮਰਾ ਮਾਰ ਕੇ ਦਿਖਾ ਦਿਓ ਫਿਰ ਮੈਂ
ਹਾਂ, ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਵੇਖ ਲਓ ਝੋਟੀ ਦੇ ਵਿੱਚ ਹੀ ਤਿਆਰ ਹੀ 1.5 ਲੱਖ ਦੀ ਆ।
ਹਾਂਜੀ,
ਅੱਜ ਹੀ ਦੇ ਦਈਏ
ਕਿੰਨੇ ਦੀ ਦੇਣੀ ਹੈ?
75,000 ਦੀ ਦੇ ਦਈਏ।
75 ਦੀ ਦੇਣੀ ਕਿ ਕਰਨੀ ਕੋਈ ਛੋਟ ਛਾਟ ਹੋਰ?
ਚਲੋ ਕਰ ਦੋ ਜਿੱਦਾਂ ਤੁਸੀਂ ਕਹੋ ਕਰਦਾ ਕੋਈ ਤੁਹਾਨੂੰ।
ਪੂਰੇ 70 ਦੀ ਦੇ ਦਈਏ।
ਨਹੀਂ, 72,000 ਦੀ ਦੇ ਦਈਏ, ਝੋਟੀ ਬੜੀ ਜੇ।
ਕਿ 70 ਦੀ ਨਹੀਂ ਦੇਣੀ?
ਚਲੋ ਦੇ ਦੋ, ਤੁਸੀਂ ਕਹਿ ਤਾਂ ਕੋਈ ਗੱਲ ਨਹੀਂ, 70 ਦੇ ਦਾਂਗੇ। ਉਤਰਾ ਝੋਟੀ 72,000 ਦੀ ਦੇਣੀ, ਚਲੋ ਕੋਈ ਗੱਲ ਨਹੀਂ ਜੀ।
ਠੀਕ ਹੈ,
ਝੋਟੀ ਵੇਖੋ ਗੱਡੀ ਜੇ ਪਹਿਲਾਂ।
ਠੀਕ ਆ,
ਹਾਂਜੀ, 1.5 ਲੱਖ ਦੀ ਤਿਆਰ ਹੈ ਝੋਟੀ ਜੀ। ਵੀਰ ਜੀ, ਕਿੱਡਾ ਕੱਦ ਜੇ ਵੇਖੋ, ਥਣ ਚਵਾ ਬਹੁਤ ਵਧੀਆ, ਪੋਲੀ ਧਾਰ ਲੱਗੀ ਰੂਮ ਵਰਗੀ।
ਠੀਕ ਹੈ। ਤੇ ਬਾਕੀ ਇਹ ਆ ਵੀ ਕੋਈ ਫੋਨ ਲਾਵੇ,
ਆ ਫੋਨ ਲਾਵੇ ਕੋਈ ਨਹੀਂ, ਥੋੜਾ ਬਹੁਤਾ ਕਰ ਦਾਂਗੇ ਮਾਨਤਾਨ।
ਕਰ ਦੋਗੇ ਮਾਨਤਾਨ ਮੌਕੇ ਤੇ, ਹਨਾ?
ਹਾਂਜੀ, ਆਓ ਦਿਖਾ ਦੋ।
ਤੇ ਬਾਕੀ ਆ ਤੁਹਾਡੇ ਸਾਹਮਣੇ ਹੀ ਆ। ਬਾਕੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਵੇਖ ਚਾਖ ਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ।
ਹਾਂਜੀ, ਤਸੱਲੀ ਕਰਕੇ, ਹਾਂਜੀ ਖੜੋ, ਗੱਬਣ ਆਪਣੀ ਪਾਸ ਕਰਕੇ ਖੜੋ ਵੀਰ ਜੀ। ਹਾਂਜੀ।
ਠੀਕ ਹੈ ਜੀ।